ਤੇ ਇੱਕ ਜਗ੍ਹਾ ਤੇ ਜਾ ਕੇ ਕਹਿੰਦੇ ਸਧਨੇ ਨੂੰ ਰਾਤ ਪੈ ਗਈ। ਕਿਸੇ ਗ੍ਰਸਤੀ ਦੇ ਘਰ ਰਾਤ ਕੱਟਣ ਵਾਸਤੇ ਰਹਿ ਪਿਆ। ਕਹਿੰਦਾ ਨਾਲੇ ਤਾਂ ਰਾਤ ਕੱਟ ਲਾਂਗੇ, ਨਾਲੇ ਭੋਜਨ ਛਕ ਲਾਂਗੇ। ਇਹਨੇ ਜਾ ਕੇ ਖੜਕਾਇਆ ਦਰਵਾਜ਼ਾ ਤੇ ਉਸ ਘਰ ਦੇ ਵਿੱਚ ਪਤੀ ਪਤਨੀ ਰਹਿੰਦੇ ਸੀ। ਹੁਣ ਇੱਥੇ ਥੋੜਾ ਜਿਹਾ ਧਿਆਨ ਦੇਣਾ, ਖਾਸ ਕਰਕੇ ਬੀਬੀਆਂ ਨੇ। ਸਧਨੇ ਨਾਲ ਕੀ ਹੋਇਆ, ਜਦੋਂ ਦਰਵਾਜ਼ਾ ਖੜਕਾਇਆ ਨਾ, ਉਹ ਘਰ ਦੇ ਵਿੱਚੋਂ ਬੀਬੀ ਬਾਹਰ ਆਈ, 22-23 ਸਾਲ ਦੀ ਉਮਰ, ਨੌਜਵਾਨ ਪੂਰੀ। ਦਰਵਾਜ਼ਾ ਖੋਲ੍ਹਿਆ, ਸਧਨਾ ਜੀ ਕਹਿੰਦੇ, ਬੇਟੀ ਸਾਧੂ ਸੰਤਾਂ ਤੁਰਿਆ ਆਉਂਦਾ ਸੀ, ਮੈਂ ਭੋਜਨ ਛਕਣਾ, ਭੁੱਖ ਲੱਗੀ ਹੈ। ਇਹ ਕਹਿੰਦੀ ਜੀ ਆ ਜਾਓ। ਅੰਦਰ ਬਿਠਾ ਲਿਆ, ਪਲੰਘਾ ਡਾਹਤਾ, ਪਲੰਘੇ ਤੇ ਸਧਨਾ ਜੀ ਬਹਿ ਗਏ। ਚਾਦਰ ਵਿਛਾਤੀ, ਠੰਡਾ ਸੀਤ ਜਲ ਛਕਾਇਆ। ਪੁੱਛਿਆ ਵੀ ਮਹਾਤਮਾ ਜੀ ਕਿਹੜੇ ਥਾਂ ਤੋਂ ਆਏ? ਸਧਨੇ ਨੇ ਸਾਰਾ ਕੁਝ ਦੱਸਤਾ। ਕਹਿੰਦਾ ਮੈਂ ਵੱਢਦਾ ਹੁੰਦਾ ਸੀ ਬੱਕਰੇ, ਪਰ ਮੈਨੂੰ ਹੁਣ ਗਿਆਨ ਹੋ ਗਿਆ, ਮੈਂ ਪ੍ਰਮਾਤਮਾ ਦਾ ਭਜਨ ਕਰਦਾ। ਅੱਜ ਤੁਰਿਆ ਜਾਂਦਾ ਸੀ, ਰਾਤ ਪੈ ਗਈ, ਰਾਤ ਕੱਟਣੀ ਹੈ। ਉਹ ਕਹਿੰਦੀ ਜੀ ਆਓ, ਜੀ ਆਇਆਂ ਨੂੰ, ਬੈਠੋ। ਜਲ ਪਾਣੀ ਛਕਾਇਆ ਤੇ ਇਸ ਬੀਬੀ ਦੇ ਘਰ ਵਾਲਾ ਵੀ ਕੋਲ ਆ ਕੇ ਬਹਿ ਗਿਆ। ਬੜੀ ਸ਼ਰਧਾ ਨਾਲ ਸੇਵਾ ਕੀਤੀ, ਪ੍ਰਸ਼ਾਦਾ ਛਕਾਤਾ। ਪਰ ਕਹਿੰਦੇ ਜਿਸ ਘਰ ਵਿੱਚ ਸਧਨਾ ਜੀ ਰੁਕੇ, ਬਾਲ ਬੱਚਾ ਉਹਨਾਂ ਦੇ ਕੋਈ ਨਹੀਂ ਸੀ, ਪਤੀ ਪਤਨੀ ਦੋ ਸੀ। ਬੀਬੀ ਦੀ ਉਮਰ ਤਾਂ 22-23 ਸਾਲ ਤੇ ਜਿਹਨੂੰ ਉਹ ਵਿਆਹੀ ਉਹ ਵਾਹਵਾ ਉਮਰ ਦਾ ਸੀ, ਵੱਡੀ ਉਮਰ ਦਾ ਬਜ਼ੁਰਗ। ਹੁਣ ਇਹਨਾਂ ਦੀ ਆਪਸ ਵਿੱਚ ਬਣਦੀ ਨਹੀਂ ਸੀ ਤੇ ਜਿਹੜੇ ਘਰ ਵਿੱਚ ਸਧਨਾ ਰੁਕਿਆ, ਬੀਬੀ ਦੇ ਮਨ ਵਿੱਚ ਬੇਈਮਾਨੀ ਆ ਗਈ। ਆਖੋ ਸਤਨਾਮ। ਜਲ ਪਾਣੀ ਛਕਾਇਆ, ਭੋਜਨ ਪ੍ਰਸ਼ਾਦਾ ਛਕਾਇਆ ਤੇ ਗੁਰਮੁਖ ਪਿਆਰਿਓ ਗੱਲਾਂ ਬਾਤਾਂ ਕਰਦੀ ਰਹੀ। ਹੁਣ ਸਧਨੇ ਨੂੰ ਕੀ ਪਤਾ ਸੀ ਵੀ ਇਹਦੇ ਮਨ 'ਚ ਕੀ ਚੱਲਦਾ, ਉਹ ਰੱਬ ਦਾ ਭਗਤ। ਪਰ ਜਦੋਂ 9-10 ਵਜੇ ਰਾਤ ਦੇ ਮੰਜੇ ਦੇ ਕੋਲੇ ਆ ਕੇ ਬਹਿ ਗਈ, ਪੱਖੀ ਝੱਲਣ ਲੱਗ ਗਈ। ਸਧਨਾ ਕਹਿੰਦਾ ਬੀਬੀ ਹੁਣ ਪੈ ਜਾ, ਜੇ ਪੱਖੀ ਝੱਲਣੀ ਆ ਆਪਣੇ ਘਰ ਵਾਲੇ ਨੂੰ ਝੱਲ, ਉਹਦੀ ਸੇਵਾ ਕਰ। ਫਿਰ ਉੱਥੇ ਬੋਲ ਉੱਠੀ, ਬੀਬੀ ਉਹ ਬੁਰਾ ਤਾਂ ਮਨਾਇਓ ਨਾ, ਗੱਲ ਸੱਚੀ ਐ, ਕਈਆਂ ਨੇ ਇਸ ਤਰ੍ਹਾਂ ਹੁਣ ਵੀ ਘਰ ਪੱਟੇ ਨੇ। ਕਥਾ ਸੁਣੋ, ਇਹਨੂੰ ਸੁਣ ਕੇ ਆਪਣੇ ਮਨ ਨੂੰ ਸਮਝਾਉਣਾ ਵੀ ਜੇ ਗਲਤ ਹੈ ਕਿਤੇ ਗਲਤੀ ਅਸੀਂ ਤਾਂ ਨਹੀਂ ਕਰ ਰਹੇ। ਹੁਣ ਇਹ ਬੀਬੀ ਪੱਖਾ ਝੱਲਣ ਲੱਗ ਗਈ ਸਧਨੇ ਨੂੰ ਆ ਕੇ, ਭਗਤ ਨੂੰ। ਇਹ ਸੀ ਰੱਬ ਦੇ ਭਗਤ। ਕਹਿੰਦੇ ਜੇ ਸੇਵਾ ਕਰਨੀ ਹੈ, ਤੇਰਾ ਪਤੀ ਪਰਮੇਸ਼ਰ ਘਰ ਪਿਆ, ਉਹਦੀ ਕਰ ਲੈ। ਕਹਿੰਦੀ ਉਹ ਬੁੱਢਾ ਹੈਗਾ, ਮੇਰੇ ਮਾਂ ਪਿਓ ਨੇ ਮੇਰੀ ਸ਼ਾਦੀ ਇਹਦੇ ਨਾਲ ਕਰਤੀ, ਮੇਰਾ ਤਾਂ ਪਹਿਲਾਂ ਹੀ ਮਨ ਨਹੀਂ ਸੀ। ਕਹਿੰਦੀ ਇਹ ਬਿਮਾਰੀ ਦਾ ਖਾਧਾ ਬੁੱਢਾ, ਮੈਂ ਇਹ ਤੋਂ ਕੀ ਲੈਣਾ। ਕਹਿੰਦੀ ਡਰਨਾ, ਮੈਂ ਤੇਰੇ ਨਾਲ ਆ, ਤੂੰ ਮੇਰੇ ਨਾਲ ਰਲ ਜਾ। ਸਧਨਾ ਕਹਿੰਦਾ ਬੀਬੀ ਪਤੀ ਦੇ ਹੁੰਦਿਆਂ ਹੋਇਆਂ ਇਦਾਂ ਦੇ ਕਰਮ ਕਰਨੇ ਸੋਭਦੇ ਨਹੀਂ ਹੈਗੇ।
ਇਹ ਉੱਠ ਕੇ ਚਲੀ ਗਈ। ਹੁਣ ਸਧਨੇ ਨੂੰ ਤਾਂ ਇਹ ਸੀ ਵੀ ਚਲੀ ਗਈ, ਪਰ ਗਈ ਗੁਰਮੁਖੋ, ਜਾ ਕੇ ਆਪਣੇ ਘਰ ਵਾਲੇ ਦਾ ਗਲ ਵੱਢਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਘਰ ਵਾਲੇ ਦਾ ਗਲ ਵੱਢ ਕੇ ਸਧਨੇ ਕੋਲੇ ਸਿਰ ਲਿਆਈ। ਕਹਿੰਦੀ ਮਹਾਤਮਾ ਡਰਨ ਦੀ ਲੋੜ ਨਹੀਂ, ਮੈਨੂੰ ਪਤਾ ਲੱਗ ਗਿਆ ਅੱਗੇ ਪਿੱਛੇ ਤੇਰੇ ਵੀ ਕੋਈ ਨਹੀਂ, ਤੇਰੇ ਨਾਲ ਸੰਤਨੀ ਬਣ ਕੇ ਰਹਿ ਲੂੰਗੀ, ਜਿੱਥੇ ਜਾਏਗਾ ਨਾਲ ਚੱਲੂੰਗੀ। ਮੇਰਾ ਤੇਰੇ ਤੇ ਆ ਗਿਆ ਮਨ, ਤੈਨੂੰ ਡਰ ਸੀ ਮੇਰੇ ਘਰ ਵਾਲੇ ਦਾ, ਆ ਲੈ ਮੈਂ ਆਪਣੇ ਘਰ ਵਾਲਾ ਮਾਰਤਾ। ਇੱਥੇ ਹੀ ਹੁਣ ਬੇਨਤੀ ਕਰਦੇ ਆਂ, ਹੁਣ ਸਮਾਂ ਕਲਯੁਗ ਦਾ ਹੈ ਤੇ ਕਰਮ ਜ਼ਿਆਦਾਤਰ ਆਹੀ ਹੋਣ ਲੱਗ ਗਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਰ ਤੁਸੀਂ ਖਿਆਲ ਰੱਖਿਓ, ਮੈਂ ਵੀ ਵਿੱਚੋਂ ਹੀ ਆ, ਬੀਬੀਆਂ ਵੀ ਬੈਠੀਆਂ, ਭਾਈ ਵੀ ਬੈਠੇ ਨੇ, ਸਧਨੇ ਦੀ ਗੱਲ ਯਾਦ ਰੱਖਣੀ ਹੈ। ਸਧਨਾ ਕਹਿੰਦਾ, ਹੇ ਪਾਪਣ ਨੱਠ ਜਾ ਇੱਥੋਂ, ਤੂੰ ਜ਼ਹਿਰ ਦੀ ਗੰਦਲ ਹੈ, ਵਿਸ਼ ਦੀ ਗੰਦਲ ਹੈ, ਜਿਹਦੇ ਨਾਲ ਚਾਰ ਲਾਵਾਂ ਲਈਆਂ, ਮਾਂ ਪਿਓ ਨੇ ਵਿਆਹ ਕੇ ਤੋਰੀ, ਘਰ-ਬਾਰ ਉਹਦੇ ਕਰਕੇ ਮਿਲਿਆ, ਜਦੋਂ ਤੂੰ ਉਹਦੀ ਨਹੀਂ ਬਣੀ ਤੂੰ ਮੇਰੀ ਕਿੱਥੋਂ ਬਣੇਗੀ? ਅੱਜ ਮੈਨੂੰ ਵੇਖ ਕੇ ਤੂੰ ਆਪਣੇ ਸਿਰ ਦਾ ਸਾਈਂ ਮਾਰਤਾ, ਕੱਲ ਨੂੰ ਕੋਈ ਹੋਰ ਮਿਲ ਗਿਆ ਤੂੰ ਭਲਾ ਮੇਰੇ ਨਾਲ ਵੀ ਨਹੀਂ ਕਰਨਾ, ਨੱਠ ਜਾ ਇੱਥੋਂ, ਤੇਰੇ ਵਰਗੀ ਪਾਪਣ ਨੂੰ ਤਾਂ ਮੱਥੇ ਲਾਉਣਾ ਵੀ ਮਾੜਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਪਿਆਰਿਓ ਖਿਆਲ ਕਰਨਾ, ਗੁਰਬਾਣੀ ਵਿੱਚ ਲਿਖਿਆ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਹੈ ਰਾਜਾਨ।
ਰਾਜਾਨ।
ਸਤਕਾਰ ਵੀ ਬੀਬੀਆਂ ਨੂੰ ਬੜਾ ਦਿੱਤਾ ਹੈ, ਪਰ ਇਹ ਸਤਕਾਰ ਦੇ ਸ਼ਬਦ ਉਹਨਾਂ ਲਈ ਵਰਤੇ ਜਾਂਦੇ ਆ ਜਿਨ੍ਹਾਂ ਨੇ ਆ ਕੇ ਸੰਸਾਰ 'ਚ ਭਲਾ ਕੀਤਾ ਹੋਵੇ। ਇਹੇ ਜੇ ਕਰਮ ਨਾ ਕਰੋ, ਮਾਂ ਪਿਓ ਨੂੰ, ਰਿਸ਼ਤੇਦਾਰਾਂ ਨੂੰ, ਭੈਣ ਭਾਈਆਂ ਨੂੰ ਮੂੰਹ ਦਿਖਾਉਣਾ ਔਖਾ ਹੋ ਜੇ। ਇਹ ਬੇਨਤੀਆਂ ਮੈਂ ਤਾਂ ਕਰਦਾ, ਅੱਜ ਕੱਲ੍ਹ ਦੇਖੀਦਾ ਘਰਾਂ ਦੇ ਵਿੱਚ ਮਾਪੇ ਧੀ ਹੈ ਚਾਹੇ ਪੁੱਤ ਹੈ, ਉਹਨੂੰ ਪੜ੍ਹਾਉਂਦੇ ਨੇ, ਲਿਖਾਉਂਦੇ ਨੇ। ਦਿਹਾੜੀਦਾਰ ਬੰਦਾ ਵੀ ਸੋਚਦਾ ਚਾਹੇ ਦਿਹਾੜੀ ਕਰਨੀ ਪੈ ਜੇ ਮੇਰੇ ਜਵਾਕ ਪੜ੍ਹ ਜਾਣ, ਸੋਚਦੇ ਆ ਨਾ ਆਪਾਂ ਸਾਰੇ। ਜਦੋਂ ਨੂੰ ਬੱਚੇ ਹੁੰਦੇ ਨੇ ਜਵਾਨ, ਮਾਂ ਪਿਓ ਨੂੰ ਆਸ ਹੁੰਦੀ ਹੈ ਵੀ ਕਬੀਲਦਾਰੀ ਦਾ ਕੁਛ ਸਾਡਾ ਬੋਝ ਹਲਕਾ ਹੋਊ। ਕਈ ਫਿਰ ਮਾਂ ਪਿਓ ਦੀ ਦਿੱਤੀ ਸਿੱਖਿਆ, ਗੁਰੂਆਂ ਪੀਰਾਂ ਦੀ ਦਿੱਤੀ ਸਿੱਖਿਆ ਭੁਲਾ ਕੇ ਗਲਤ ਰਾਹਾਂ ਤੇ ਤੁਰ ਪੈਂਦੇ ਆ। ਇਹ ਗੱਲਾਂ ਆਮ ਹੁੰਦੀਆਂ ਤੁਹਾਡੇ ਸਾਹਮਣੇ, ਕੋਈ ਸ਼ਰਮ ਵਾਲੀ ਗੱਲ ਨਹੀਂ। ਕੋਈ ਲੜਕਾ ਲੜਕੀ ਆਪਸ ਵਿੱਚ ਲੜ ਪੈਂਦੇ ਐ ਤੇ ਅੱਕ ਕੇ ਜ਼ਹਿਰ ਖਾ ਜਾਂਦੇ ਐ, ਮਾਂ ਪਿਓ ਦਾ ਬੁਢੇਪਾ ਰੋਲ ਦਿੰਦੇ ਐ। ਤੇ ਕਈ ਕਰਮ ਇਹੋ ਜਿਹੇ ਕਰਦੇ ਨੇ, ਮਾਪਿਆਂ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹਨਾਂ ਕਰਮਾਂ ਤੋਂ ਬਚਣਾ ਗੁਰਮੁਖੋ, ਤੇ ਮਾੜੇ ਕਰਮਾਂ ਦੇ ਨਤੀਜੇ ਵੀ ਮਾੜੇ ਹੀ ਹੁੰਦੇ ਐ। ਇਹ ਇਕੱਲਾ ਹੁਣ ਨਹੀਂ ਕੰਮ ਚੱਲਿਆ, ਪਹਿਲਾਂ ਵੀ ਚੱਲਦਾ ਸੀ। ਰਾਮਚੰਦਰ ਜੀ ਦਾ ਵਿਆਹ ਹੋਇਆ ਸੀਤਾ ਦੇ ਨਾਲ, ਤੇ ਸੀਤਾ ਮਾਤਾ ਜੀ ਨੂੰ ਕਹਿ ਕੇ ਹਿੰਦੂ ਵੀਰ ਪੂਜਦੇ ਐ, ਉਹਦੀ ਆਪਣੀ ਸ਼ਰਤ ਸੀ ਵੀ ਜਿਹੜਾ ਆ ਧਨੁਸ਼ ਬਾਣ ਨੂੰ ਚੱਕੂ ਮੈਂ ਉਹਦੇ ਨਾਲ ਸ਼ਾਦੀ ਕਰਾਊਂ। ਉਹਨੂੰ ਕਿਹਾ ਸੀ ਸੀਤਾ ਸਵੰਬਰ।
ਦ੍ਰੋਪਦੀ ਦੀ ਵੀ ਇਦਾਂ ਹੀ ਸ਼ਰਤ ਰੱਖੀ ਸੀ ਵੀ ਜਿਹੜਾ ਮੱਛੀ ਦੀ ਅੱਖ ਵਿੱਚ ਤੀਰ ਮਾਰੂ ਪਾਣੀ 'ਚ ਦੇਖ ਕੇ, ਮੈਂ ਉਹਦੇ ਨਾਲ ਸ਼ਾਦੀ ਕਰਾਊਂ। ਚਲੋ ਉਹਨਾਂ ਦੀਆਂ ਸ਼ਰਤਾਂ ਵੀ ਪੂਰੀਆਂ ਹੋ ਗਈਆਂ, ਪਰ ਜੀਵਨ ਪੜ੍ਹ ਕੇ ਦੇਖ ਲਿਓ, ਜ਼ਿੰਦਗੀਆਂ ਦੋਨਾਂ ਦੀਆਂ ਰੁਲੀਆਂ ਹੀ ਨੇ। ਸਾਰੀ ਜ਼ਿੰਦਗੀ ਰੋਣਿਆਂ ਕਰਲਾਉਣਿਆਂ ਚ ਲੰਘੀ, ਪਰਿਵਾਰ ਰੁਲ ਗਏ, ਬੱਚੇ ਰੁਲ ਗਏ। ਤਾਂ ਰਿਸ਼ੀ ਮੁਨੀ ਮੂਹਰੇ ਆਏ ਸੀ ਵੀ ਇਹ ਜਿਹੜਾ ਆਪੇ ਵਿਆਹ ਕਰਵਾਉਣਾ ਆਪਣੀ ਮਰਜ਼ੀ ਨਾਲ, ਇਹਦੇ ਨਾਲ ਪਰਿਵਾਰ ਰੁਲਦਾ, ਬੱਚੇ ਰੁਲਦੇ ਨੇ। ਮਾਪਿਆਂ ਨੂੰ ਚਾਹੀਦਾ ਯੋਗ ਲੜਕਾ ਲੜਕੀ ਵੇਖ ਕੇ ਉਹਨਾਂ ਦਾ ਵਿਆਹ ਸ਼ਾਦੀ ਕਰਨ। ਆਖੋ ਸਤਨਾਮ ਤਾਂ ਗੁਰਮੁਖੋ ਇਹ ਮਰਿਆਦਾ ਬਣੀ ਸੀ।
ਸ੍ਰੀ ਵਾਹਿਗੁਰੂ।
ਤੇ ਜਿਹੜੇ ਤਾਂ ਰਹਿੰਦੇ ਆ ਮਾਂ ਪਿਓ ਦੇ ਕਹਿਣੇ 'ਚ, ਉਹਨਾਂ ਦਾ ਤਾਂ ਅਦਬ ਸਤਕਾਰ ਵੀ ਹੁੰਦਾ, ਦੁੱਖ ਸੁੱਖ ਵਿੱਚ ਵੀ ਭੈਣ ਭਾਈ ਆਉਂਦੇ ਆ। ਤੇ ਜਿਹੜੇ ਮਾਪਿਆਂ ਦੇ ਕਹਿਣੇ 'ਚੋਂ ਬਾਹਰ ਹੋ ਜਾਣ, ਜ਼ਿਆਦਾਤਰ ਤਾਂ ਗੁਰਮੁਖੋ ਰੁਲਦੇ ਹੀ ਦੇਖੇ ਆ। ਹੁਣ ਸਧਨੇ ਨਾਲ ਇਸੇ ਤਰ੍ਹਾਂ ਹੋਇਆ, ਕਹਿੰਦਾ ਨੱਠ ਜਾ ਇੱਥੋਂ, ਜਦੋਂ ਤੂੰ ਆਪਣੇ ਘਰ ਵਾਲੇ ਦੀ ਨਹੀਂ ਬਣੀ, ਉਹਨੂੰ ਮਾਰਤਾ, ਮੈਨੂੰ ਕੀ ਬਖਸ਼ੇਂਗੀ? ਸਧਨਾ ਕਹਿੰਦਾ ਨੱਠ ਜਾ। ਸਧਨਾ ਜੀ ਕਹਿੰਦੇ ਮੈਂ ਨਹੀਂ ਰਹਿਣਾ ਇਸ ਘਰ ਵਿੱਚ। ਜਦੋਂ ਉੱਠ ਕੇ ਸਧਨਾ ਜੀ ਤੁਰਨ ਲੱਗੇ, ਫਿਰ ਉਸ ਪਾਪਣ ਨੇ ਕਹਿੰਦੇ ਰੌਲਾ ਪਾਤਾ, ਉੱਚੀ ਉੱਚੀ ਲਾਗੀ ਰੌਲਾ ਪਾਉਣ। ਕਹਿੰਦੀ ਮੇਰੇ ਘਰ ਵਾਲੇ ਨੂੰ ਮਾਰ ਕੇ ਤੂੰ ਮੇਰੀ ਇੱਜ਼ਤ ਲੁੱਟਣੀ ਚਾਹਨਾ ਹੈ? ਲੋਕੋ ਮੈਂ ਲੁੱਟੀ ਗਈ, ਮੈਂ ਵਿਧਵਾ ਹੋ ਗਈ, ਆ ਬਣਿਆ ਫਿਰਦਾ ਸੰਤ, ਇਹਨੇ ਮੇਰੇ ਘਰ ਵਾਲਾ ਮਾਰਤਾ, ਨਾਲੇ ਤਾਂ ਰੋਟੀ ਪਾਣੀ ਖਾਦਾ, ਨਾਲੇ ਹੁਣ ਮੇਰੀ ਇੱਜ਼ਤ ਲੁੱਟਣੀ ਚਾਹੁੰਦਾ ਹੈ। ਆਂਢੀ ਗੁਆਂਢੀ ਉੱਠ ਖੜੇ। ਹੁਣ ਉਦੋਂ ਫਿਰ ਕਹਿੰਦੇ ਸਧਨੇ ਦੀ ਨਹੀਂ ਸੁਣੀ ਕਿਸੇ ਨੇ ਗੁਰਮੁਖੋ, ਇਹਨੂੰ ਫੜ ਲਿਆ, ਕੁੱਟਿਆ ਮਾਰਿਆ ਵੀ, ਜਾ ਕੇ ਰਾਜੇ ਦੇ ਪੇਸ਼ ਕਰਤਾ। ਰਾਜੇ ਨੂੰ ਦੱਸਤੀ ਗੱਲ, ਕਹਿੰਦੇ ਸੰਤ ਜੀ ਆਏ ਸੀ, ਨਾਲੇ ਤਾਂ ਪ੍ਰਸ਼ਾਦਾ ਪਾਣੀ ਛਕਿਆ, ਨਾਲੇ ਇਹਦੇ ਘਰ ਵਾਲੇ ਨੂੰ ਮਾਰ ਕੇ ਇਹਦੀ ਇੱਜ਼ਤ ਲੁੱਟਣਾ ਚਾਹੁੰਦੇ ਸੀ। ਹਾਲਾਂਕਿ ਗੱਲ ਇਦਾਂ ਦੀ ਕੋਈ ਨਹੀਂ ਸੀ। ਤੇ ਰਾਜੇ ਨੇ ਵੀ ਕੋਈ ਨਾ ਸੁਣੀ ਸਧਨੇ ਦੀ, ਸਿੱਧਾ ਹੀ ਹੁਕਮ ਦੇਤਾ, ਕਹਿੰਦਾ ਵੀ ਇਹਦੇ ਹੱਥ ਵੱਢ ਕੇ ਛੱਡ ਦਿਓ, ਇਹ ਸਾਰੀ ਜ਼ਿੰਦਗੀ ਪਛਤਾਉਂਦਾ ਰਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹਨੂੰ ਮਾਰੋ ਨਾ, ਕਹਿੰਦਾ ਜੇ ਮਰ ਗਿਆ ਤਾਂ ਕੰਮ ਮੁੱਕ ਜੂ, ਇਹਦੇ ਹੱਥ ਵੱਢ ਕੇ ਛੱਡੋ, ਇਹ ਸਾਰੀ ਜ਼ਿੰਦਗੀ ਪਛਤਾਵੇ, ਨਾਲੇ ਦੂਜਿਆਂ ਨੂੰ ਦੱਸੇ। ਤੇ ਸਧਨਾ ਜੀ ਨੇ ਕੁਛ ਨਾ ਕਿਹਾ, ਕਹਿੰਦਾ ਦੇਖੀ ਜਾਊ ਜੋ ਰੱਬ ਦੀ ਮੌਜ ਹੈ। ਕਹਿੰਦਾ ਬੀਬੀ ਕਸੂਰ ਤੇਰਾ ਨਹੀਂ, ਇਹ ਮੇਰੇ ਹੀ ਕੋਈ ਕਰਮ ਦਾ ਫਲ ਹੈ ਜਿਹੜੇ ਮੈਂ ਵੱਢ ਵੱਢ ਜੀਵਾਂ ਨੂੰ ਮਾਰਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਖਰ ਬਦੀਆਂ ਵਾਲੇ ਬੰਦੇ ਨੂੰ ਪਛਤਾਉਣਾ ਹੀ ਪੈਂਦਾ ਏ, ਆਖਰ ਬਦੀਆਂ ਵਾਲੇ ਬੰਦੇ ਨੂੰ ਪਛਤਾਉਣਾ ਹੀ ਪੈਂਦਾ ਏ।
ਆਖਰ ਬਦੀਆਂ ਵਾਲੇ ਬੰਦੇ ਨੂੰ ਪਛਤਾਉਣਾ ਹੀ ਪੈਂਦਾ ਏ।
ਆਖਰ ਬਦੀਆਂ ਵਾਲੇ
ਆਖਰ ਬਦੀਆਂ ਵਾਲੇ ਬੰਦੇ ਨੂੰ ਪਛਤਾਉਣਾ ਹੀ ਪੈਂਦਾ ਏ। ਆਖਰ ਬਦੀਆਂ ਵਾਲੇ ਬੰਦੇ ਨੂੰ ਪਛਤਾਉਣਾ ਹੀ ਪੈਂਦਾ ਏ। ਆਖਰ ਬਦੀਆਂ ਵਾਲੇ ਬੰਦੇ ਨੂੰ ਪਛਤਾਉਣਾ ਹੀ ਪੈਂਦਾ ਏ।
ਰਿਸ਼ੀਆਂ ਮੁਨੀਆਂ ਦੇਵਤਿਆਂ ਨੂੰ ਵੀ ਫਲ ਪਾਉਣਾ ਹੀ ਪੈਂਦਾ ਏ, ਰਿਸ਼ੀਆਂ ਮੁਨੀਆਂ ਦੇਵਤਿਆਂ ਨੂੰ ਵੀ ਫਲ ਪਾਉਣਾ ਹੀ ਪੈਂਦਾ ਏ।
ਮੁਨੀਆਂ ਦੇ ਬੰਦਿਆਂ ਨੂੰ ਵੀ ਫਲ ਪਾਉਣਾ ਹੀ ਪੈਂਦਾ ਏ।
ਰਿਸ਼ੀਆਂ ਮੁਨੀਆਂ ਦੇਵਤਿਆਂ ਨੂੰ ਵੀ ਫਲ ਪਾਉਣਾ ਹੀ ਪੈਂਦਾ ਏ।
ਮੁਨੀਆਂ ਦੇ ਬੰਦਿਆਂ ਨੂੰ ਵੀ ਫਲ ਪਾਉਣਾ ਹੀ ਪੈਂਦਾ ਏ।
ਰਿਸ਼ੀਆਂ ਮੁਨੀਆਂ ਦੇਵਤਿਆਂ ਨੂੰ ਵੀ
ਫਲ ਪਾਉਣਾ ਹੀ ਪੈਂਦਾ ਏ।
ਆਖਰ ਬਦੀਆਂ ਵਾਲੇ ਬੰਦੇ ਨੂੰ ਪਛਤਾਉਣਾ ਹੀ ਪੈਂਦਾ ਏ। ਆਖਰ ਬਦੀਆਂ ਵਾਲੇ ਬੰਦੇ ਨੂੰ ਪਛਤਾਉਣਾ ਹੀ ਪੈਂਦਾ ਏ।
ਬਦੀਆਂ ਵਾਲੇ ਬੰਦੇ ਨੂੰ ਪਛਤਾਉਣਾ ਹੀ ਪੈਂਦਾ ਏ। ਆਖਰ ਬਦੀਆਂ ਵਾਲੇ ਬੰਦੇ
ਨੂੰ ਪਛਤਾਉਣਾ ਹੀ ਪੈਂਦਾ ਏ।
ਆਖਰ ਬਦੀਆਂ ਵਾਲੇ ਬੰਦੇ ਨੂੰ ਪਛਤਾਉਣਾ ਹੀ ਪੈਂਦਾ ਏ। ਆਖਰ ਬਦੀਆਂ ਵਾਲੇ ਬੰਦੇ ਨੂੰ ਪਛਤਾਉਣਾ ਹੀ ਪੈਂਦਾ ਏ।
ਯਾਦ ਰੱਖਿਓ, ਗਲਤੀ ਤਾਂ ਇਸ ਬੀਬੀ ਨੇ ਕੀਤੀ। ਸਧਨਾ ਜੀ ਕਹਿੰਦੇ ਮਾੜੇ ਕਰਮਾਂ ਵਾਲਿਆਂ ਨੂੰ ਤਾਂ ਪਛਤਾਉਣਾ ਹੀ ਪੈਂਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।